ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਪਿੰਡ ਹਰਸਾ ਬਿੱਲਾ ਦੀ ਕਹਾਣੀ, ਭਗਵੰਤ ਸਿੰਘ ਦੀ ਜ਼ਬਾਨੀ। ਆਓ ਵੇਖੋ ਕਹਾਣੀ। ਸਤਿ ਸ਼੍ਰੀ ਅਕਾਲ ਜੀ, Prime Punjab ਦੇਖ ਰਹੇ ਹੋ ਤੇ ਮੈਂ ਤੁਹਾਡਾ ਦੋਸਤ ਭਗਵੰਤ ਸਿੰਘ ਮਟੌਰ। ਤਸਵੀਰਾਂ ਵੇਖ ਕੇ ਹੈਰਾਨ ਹੋ ਜਾਵੋਗੇ, ਕਦੇ ਇੱਥੇ ਹੱਸਦਾ ਵਸਦਾ ਪਿੰਡ ਹੋਇਆ ਕਰਦਾ ਸੀ। ਤਸਵੀਰਾਂ ਵੇਖ ਕੇ ਪਰੇਸ਼ਾਨ ਹੋ ਜਾਓਗੇ ਕਿ ਕਿਵੇਂ ਇਹ ਹੱਸਦਾ ਵਸਦਾ ਪਿੰਡ ਉੱਜੜ ਕੇ ਇੱਕ ਛੋਟਾ ਜਿਹਾ ਟਾਪੂ ਬਣ ਕੇ ਰਹਿ ਗਿਆ। ਬਿਲਕੁਲ ਚੰਦ ਕੁ ਘਰ ਇੱਥੇ ਮੌਜੂਦ ਨੇ। ਪੂਰੀ ਤਸਵੀਰ ਤੁਹਾਨੂੰ ਦਿਖਾਵਾਂਗੇ ਇਸ ਪਿੰਡ ਦੀ। ਪਹਿਲਾਂ ਇਹ ਤਸਵੀਰਾਂ ਜੋ ਹੈਰਾਨ ਕਰ ਦੇਣ ਵਾਲੀਆਂ ਨੇ, ਪਰੇਸ਼ਾਨ ਕਰ ਦੇਣ ਵਾਲੀਆਂ ਨੇ। ਤਸਵੀਰਾਂ ਵੇਖ ਕੇ ਅੱਜ ਵੀ ਡਰ ਲੱਗਦਾ ਹੈ। ਕਦੇ ਇਹ ਲੋਕ ਮੌਤ ਦੇ ਸਾਏ ਹੇਠ ਇੱਥੇ ਫਸੇ ਹੋਏ ਸੀ ਜਦੋਂ ਪਾਣੀ ਛੱਡਿਆ ਗਿਆ ਸੀ। 15 ਅਗਸਤ 2023 ਦਾ ਉਹ ਦਿਨ, ਜਿਸ ਨੂੰ ਲੋਕ ਆਜ਼ਾਦੀ ਦੀ ਤੌਰ 'ਤੇ ਮਨਾਉਂਦੇ ਨੇ, ਇਹਨਾਂ ਲੋਕਾਂ ਨੇ ਉਜਾੜਾ ਉਸ ਦਿਨ ਸਹਿਣ ਕੀਤਾ ਸੀ ਤੇ ਅੱਜ ਛੋਟਾ ਜਿਹਾ ਟਾਪੂ, ਜੇਕਰ ਫਿਰ ਪਾਣੀ ਆਉਂਦਾ ਹੈ ਤਾਂ ਇਹ ਟਾਪੂ ਹੜ੍ਹ ਜਾਵੇਗਾ। ਹੁਣ ਤੱਕ ਕੀ ਕੁਝ ਸਰਕਾਰਾਂ ਦੀ ਕਾਰਗੁਜ਼ਾਰੀ ਰਹੀ, ਇਹ ਤਸਵੀਰਾਂ ਤੁਸੀਂ ਖੁਦ ਦੇਖ ਲਿਓ, ਕਿਉਂਕਿ 2019 ਤੋਂ ਜਦੋਂ ਕਾਂਗਰਸ ਸਰਕਾਰ ਸੀ, ਕਾਂਗਰਸ ਦੇ ਇੱਥੇ ਵਿਧਾਇਕ ਜਿਹੜੇ ਸਪੀਕਰ ਵੀ ਸੀ ਰਾਣਾ ਕੇਪੀ, ਉਹਨਾਂ ਦੇ ਸਮੇਂ ਤੋਂ ਇਸ ਜਗ੍ਹਾ ਨੂੰ ਖੋਰ ਲੱਗਣੀ ਸ਼ੁਰੂ ਹੋਈ ਮਾਈਨਿੰਗ ਦੇ ਚੱਲਦੇ। ਤੇ ਜਦੋਂ 2023 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਆਈ, ਉਸ ਸਮੇਂ ਇਹ ਪਿੰਡ ਬਿਲਕੁਲ ਤਬਾਹ ਹੋਣ ਦੀ ਕਗਾਰ 'ਤੇ ਪਹੁੰਚ ਚੁੱਕਾ ਹੈ, ਲਗਭਗ ਤਬਾਹ ਹੋ ਚੁੱਕਾ ਹੈ, ਕਿਉਂਕਿ ਸਿਰਫ ਚਾਰ ਜਾਂ ਪੰਜ ਘਰ ਇੱਥੇ ਰਹਿ ਗਏ ਨੇ। 35 ਜਾਂ 36 ਘਰ ਸੀਗੇ ਪਹਿਲਾਂ, ਤੇ ਹੁਣ ਉਹ ਵੀ ਕਹਿੰਦੇ ਆਪਾਂ ਛੱਡ ਕੇ ਚਲੇ ਜਾਵਾਂਗੇ। ਗੁਰਦੁਆਰਾ ਸਾਹਿਬ ਦੀ ਇਮਾਰਤ ਕਿਸੇ ਨਾ ਕਿਸੇ ਤਰੀਕੇ ਜ਼ਰੂਰ ਬਚ ਗਈ ਸੀ ਹੜ੍ਹਾਂ ਦੇ ਦੌਰਾਨ। ਆਓ ਤਸਵੀਰਾਂ ਤੁਹਾਨੂੰ ਪਹਿਲਾਂ ਦਿਖਾ ਦਈਏ ਤੇ ਬਾਕੀ ਗੱਲ ਕਰਦੇ ਹਾਂ ਫੇਰ। ਅਸੀਂ ਇੱਕ ਫੇਰਾ ਫੇਰ ਲਾਇਆ ਪਿੰਡ ਹਰਸਾ ਬਿੱਲਾ ਦਾ ਤੇ ਕੀ ਕੁਝ ਵੇਖਿਆ ਹਰਸਾ ਬਿੱਲਾ ਦੇ ਵਿੱਚ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਗੱਲਬਾਤ ਵੀ ਕਰਾਂਗੇ ਆਪਣੇ ਸਾਥੀ ਹਰਵਿੰਦਰ ਦੇ ਨਾਲ। ਉਸ ਤੋਂ ਪਹਿਲਾਂ ਆਹ ਮੰਜ਼ਰ ਜੇਕਰ ਦੇਖੀਏ ਤਾਂ ਬੜਾ ਭਿਆਨਕ ਮੰਜ਼ਰ ਹੈ, ਟਾਪੂ ਦੇ ਰੂਪ ਦਾ ਲਿਆ ਹੋਇਆ ਜਿਸ ਨੇ ਆਕਾਰ ਹੈ। ਇਹ ਇੱਕ ਪਿੰਡ ਸੀ ਜੋ ਅੱਜ ਉੱਜੜ ਚੁੱਕਾ ਹੈ। ਘਰਾਂ ਦੇ ਵਿੱਚ ਘਾਹ, ਗਲੀਆਂ ਦੇ ਵਿੱਚ ਘਾਹ, ਜਿਨ੍ਹਾਂ ਰਾਹਾਂ ਦੇ ਵਿੱਚ ਘਾਹ ਉੱਗ ਜਾਣ ਤਾਂ ਸਮਝ ਲੈਣਾ ਚਾਹੀਦਾ ਕਿ ਇਹ ਪਿੰਡ ਉੱਜੜ ਚੁੱਕਾ ਹੈ।
ਬਾਕੀ ਦੀ ਕਹਾਣੀ ਤੁਹਾਨੂੰ ਸੁਣਾਉਂਦੇ ਹਾਂ ਇੱਥੇ ਦੇ ਚਸ਼ਮਦੀਦਾਂ ਤੋਂ ਅਤੇ ਜਿਨ੍ਹਾਂ ਨੇ ਇਸ ਪਿੰਡ ਦੀ ਉਦੋਂ ਸਾਰ ਲਈ ਸੀ, ਜਿਹੜੇ ਜਿਹੜੇ ਲੋਕ ਇੱਥੇ ਪਹੁੰਚੇ ਸੀ, ਉਹਨਾਂ ਦੀ ਜ਼ੁਬਾਨੀ। ਤਾਂ ਸ਼ੁਰੂ ਕਰਦੇ ਹਾਂ, ਦੇਖਦੇ ਹਾਂ ਉਹ ਪੂਰੀ ਕਹਾਣੀ ਪਿੰਡ ਦੇ ਉਜਾੜੇ ਦੀ ਕਿ ਪਿੰਡ ਕਿਸ ਤਰ੍ਹਾਂ ਉਜੜਿਆ ਸੀ। ਇਹ ਪਿੰਡ ਹਰਸਾ ਬੇਲਾ ਜੋ ਕਦੇ ਚਹਿਕਦਾ ਮਹਿਕਦਾ ਜਾਂ ਇੱਥੇ ਵੱਸਦੇ ਸੀ ਲੋਕ, ਵਿਆਹ ਸ਼ਾਦੀਆਂ, ਸਕੂਲ ਹੋਇਆ ਕਰਦੇ ਸੀ ਤੇ ਅੱਜ ਕਿਵੇਂ ਉੱਜੜ ਚੁੱਕਾ। ਆਓ ਕਰਦੇ ਹਾਂ ਗੱਲਬਾਤ ਤੇ ਪੂਰੀ ਕਹਾਣੀ ਕੀ ਹੈ ਸੁਣਾਉਂਦੇ ਹਾਂ। ਆਓ ਵੇਖੋ ਕਹਾਣੀ।
ਸਤਿ ਸ਼੍ਰੀ ਅਕਾਲ ਜੀ। ਅੱਜ ਫੇਰ ਮੈਂ ਤੇ ਮੇਰਾ ਵੀਰ ਹਰਵਿੰਦਰ ਨੂਰਪੁਰੀ, ਅੱਜ ਇਹਨਾਂ ਦਾ ਜਨਮ ਦਿਨ ਵੀ ਹੈਗਾ। ਜਨਮ ਦਿਨ ਦੇ ਮੌਕੇ ਇੱਕ ਦਿਮਾਗ ਦੇ ਵਿੱਚ ਗੱਲ ਆਈ ਕਿ ਕਿਉਂ ਨਾ ਹਰਸਾ ਬੇਲਾ ਦੇ ਉਸ ਪਾਵਨ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਿਆ ਜਾਵੇ, ਸ਼ਹੀਦਾਂ ਦੇ ਸਥਾਨ ਨੂੰ ਮੱਥਾ ਟੇਕਿਆ ਜਾਵੇ ਤੇ ਉਸ ਤੋਂ ਬਾਅਦ ਹਰਸਾ ਬੇਲੇ ਦੇ ਉਸ ਪਿੰਡ ਦੀ ਕਹਾਣੀ ਦੱਸੀ ਜਾਵੇ, ਜਿਸ ਪਿੰਡ ਦੇ ਹੜ੍ਹਾਂ ਦੌਰਾਨ ਅਜਿਹੀ ਮਾਰ ਪਈ ਸੀ ਕਿ ਉੱਜੜ ਕੇ ਰਹਿ ਗਿਆ ਪਿੰਡ। ਇੱਕ ਪਿੰਡ ਉੱਜੜਿਆ ਸੀ 47 ਦੇ ਵਿੱਚ ਤੇ 47 ਤੋਂ ਬਾਅਦ 88 ਦੇ ਵਿੱਚ ਵੀ ਕੁਝ ਅਜਿਹੀਆਂ ਚੀਜ਼ਾਂ ਵੇਖਣ ਨੂੰ ਮਿਲੀਆਂ ਸੀ। ਪਰ ਜੇਕਰ ਮੰਜ਼ਰ ਸ਼ੁਰੂ ਕਰੀਏ ਆਪਾਂ ਹਰਸਾ ਬੇਲਾ ਦਾ, ਤਾਂ ਮੰਜ਼ਰ ਸ਼ੁਰੂ ਹੁੰਦਾ ਹੈ ਸੰਨ 2019 ਤੋਂ। 2019 ਦੇ ਵਿੱਚ ਜਦੋਂ ਹੜ੍ਹ ਆਉਂਦੇ ਨੇ, ਆਪਾਂ ਇੱਥੇ ਪਹੁੰਚਦੇ ਨੇ, ਆਪਣੇ ਕੈਮਰੇ ਦੀ ਤਸਵੀਰਾਂ ਦਿਖਾਉਂਦੇ ਨੇ ਤੇ ਸਰਕਾਰਾਂ ਉਦੋਂ ਵੀ ਬੇਫਲ ਰਹਿੰਦੀਆਂ, ਨਿਸਫਲ ਰਹਿੰਦੀਆਂ, ਫੇਲ ਹੁੰਦੀਆਂ। ਤੇ ਅੱਜ ਪਿੰਡ ਦੀ ਕਗਾਰ ਇੱਥੋਂ ਦੀ ਇੱਥੇ ਪਹੁੰਚ ਗਈ। 23 ਦੇ ਵਿੱਚ ਜਦੋਂ ਪਾਣੀ ਆਉਂਦਾ ਹੈ ਤਾਂ ਪਿੰਡ ਹੜ੍ਹ ਕੇ ਉੱਜੜ ਜਾਂਦਾ ਹੈ। ਹਰਵਿੰਦਰ ਸਿੰਘ ਸਾਡੇ ਨਾਲ ਮੌਜੂਦ ਨੇ। ਹਰਵਿੰਦਰ ਜੀ, ਇੱਕ ਸਮਾਂ 47 ਦਾ ਸੀ, ਫਿਰ ਸਮਾਂ 88 ਦਾ ਸੀ, ਸਮਾਂ ਫਿਰ ਬਦਲਦਾ ਬਦਲਦਾ ਜਦੋਂ 21ਵੀਂ ਸਦੀ ਦੀ ਗੱਲ ਕੀਤੀ ਤਾਂ 2019 ਦੇ ਵਿੱਚ ਇਹ ਪਿੰਡ ਦੇ ਉੱਤੇ ਇੱਕ ਭਾਰੀ ਪੈਂਦੀ ਹੈ ਜਦੋਂ ਪਾਣੀ ਆਉਂਦਾ ਹੈ। ਉਸ ਤੋਂ ਬਾਅਦ 23 ਦੇ ਵਿੱਚ ਕੀ ਮੰਜ਼ਰ ਸੀ, ਹੁਣ ਤੁਸੀਂ ਬਿਆਨ ਕਰ ਦਿਓ।
ਸਭ ਤੋਂ ਪਹਿਲਾਂ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। 2023 ਜਿਹੜਾ ਹੈ, ਉਹ ਲਗਭਗ ਮੈਂ ਬਾਕੀਆਂ ਲਈ ਤਾਂ ਨਹੀਂ, ਕੁਛ ਇਲਾਕਾ ਹੋਰ ਵੀ ਹੈਗਾ, ਪਰ ਹਰਸਾ ਬੇਲਾ ਲਈ ਇਹ ਕਾਲ ਬਣ ਕੇ ਆਇਆ। ਤੇ ਜਿਹਦੇ ਕਿ ਹਾਲਾਤ ਮੈਂ ਸੋਸ਼ਲ ਮੀਡੀਆ ਤੇ ਪਹਿਲਾਂ ਵੀ ਵੀਡੀਓਗ੍ਰਾਫੀ ਐਦਾਂ ਦੇ ਇਲਾਕਿਆਂ ਦੀ ਕੀਤੀ ਹੈ, ਪਰ ਜ਼ਮੀਨੀ ਪੱਧਰ ਤੇ ਆ ਕੇ ਆਪਾਂ ਪਹਿਲੀ ਵਾਰੀ ਇਹ ਹਾਲਾਤ ਦੇਖੇ ਆ ਵੀ ਇੰਨੇ ਹਾਲਾਤ ਮਾੜੇ ਵੀ ਲੋਕਾਂ ਨੂੰ ਪਿੰਡ ਛੱਡਣ ਲਈ ਮਜਬੂਰ ਕਰ ਗਏ ਆ। ਇਹੋ ਜਿਹੇ ਹਾਲਾਤ, ਕਿਉਂਕਿ ਥੋੜ੍ਹੇ ਕੁ, ਡੇਢ ਕੁ ਮਹੀਨਾ ਪਹਿਲਾਂ ਇੱਥੇ ਇੱਕ ਮੈਂ ਵਿਆਹ ਸ਼ੂਟ ਕਰਨ ਆਇਆ ਤਾਂ, ਵਿਆਹ ਦੇ ਵਿੱਚ ਵੀ ਉਹਨਾਂ ਨੂੰ ਮੈਂ ਪੁੱਛਿਆ ਤਾਂ ਵੀ ਕਿੱਦਾਂ, ਫਿਰ ਉਹਨੇ ਵੀ ਕੁਦਰਤੀ ਗੁਰੂ ਘਰ ਦੇ ਵਿੱਚ ਮੈਨੂੰ ਸਨਮਾਨਿਤ ਵੀ ਕਰਿਆ ਤਾਂ। ਸਨਮਾਨਿਤ ਇਸ ਪਿੰਡ ਦੀ ਸੇਵਾ ਕਰਕੇ ਉਹਨੇ ਮੈਨੂੰ ਸਨਮਾਨਿਤ ਕਰਨਾ ਚੰਗਾ ਸਮਝਿਆ। ਤੇ ਮੈਂ ਪਿੰਡ ਵਾਲਿਆਂ ਨਾਲ ਗੱਲਬਾਤ ਜਿਹੜੀ ਕੀਤੀ ਸੀਗੀ, ਜਦੋਂ ਮੈਂ ਉਹਨਾਂ ਨੂੰ ਪੁੱਛਿਆ ਵੀ ਕਿੱਦਾਂ ਵੀ ਬਾਕੀ ਕਿੱਦਾਂ ਰਹੋਗੇ ਹੁਣ ਜਾਂ ਹੈਗੇ ਆ ਕਿੱਥੇ ਆ, ਉਹ ਇੱਥੋਂ ਦੇ ਲਗਭਗ ਪਿੰਡ ਛੱਡ ਕੇ ਚੱਲ ਚੁੱਕੇ। ਤੇ ਦੋ ਕੁ ਪਰਿਵਾਰ ਹੈਗੇ ਤੇ ਜਿਹਨੇ ਕਿਹਾ ਤਾਂ ਵੀ ਸਾਡੀ ਧੀਆਂ ਦੇ ਵਿਆਹ ਹੈ, ਵਿਆਹਾਂ ਤੋਂ ਬਾਅਦ ਅਸੀਂ ਵੀ ਪਿੰਡ ਲਗਭਗ ਖਾਲੀ ਕਰ ਜਾਣਾ।
ਅਸੀਂ ਵੀ ਛੱਡ ਜਾਣਾ।
ਬਿਲਕੁਲ।
ਧੀ ਵਿਦਾ ਕਰਨੀ ਹੈ ਇੱਥੋਂ, ਫਿਰ ਉਹ ਤੋਂ ਬਾਅਦ ਆਪਣੀ ਵਿਦਾਇਗੀ ਵੀ ਇੱਥੋਂ ਲੈ ਲੈਣੀ।
ਬਿਲਕੁਲ ਜੀ। ਤੇ ਪਿੰਡ ਇੱਥੋਂ ਖਾਲੀ ਕਰ ਜਾਣਾ। ਤੇ ਹੁਣ ਅਸੀਂ ਅੱਜ ਬਹੁਤ ਟਾਈਮ ਬਾਅਦ ਤੋਂ ਆਏ ਆ ਇਸ ਪਿੰਡ ਦੇ ਵਿੱਚ, ਆ ਕੇ ਦੇਖਦੇ, ਮੈਂ ਕਹਿੰਦਾ ਇੱਦਾਂ ਦਾ ਹਾਲ ਤਾਂ 47 'ਚ ਨਹੀਂ ਹੋਣਾ ਜਿੱਦਾਂ ਦੇ ਹਾਲਾਤ ਹੁਣ ਪੈਦਾ ਹੋ ਗਏ ਇਸ ਪਿੰਡ ਦੇ ਵਿੱਚ।
ਤੁਸੀਂ ਨਾ ਇੱਕ ਵਾਰੀ ਘੁੰਮ ਕੇ ਦਿਖਾ ਦਿਓ ਲਾਡੀ ਜੀ, ਤਸਵੀਰਾਂ ਦਿਖਾ ਦਿਓ, ਆਹ ਬਾਥਰੂਮ ਦਿਖਾ ਦਿਓ ਕਿੰਨੇ ਸੋਹਣੇ ਬਣੇ। ਆਪਾਂ ਗੱਲਬਾਤ ਜਾਰੀ ਰੱਖਾਂਗੇ ਇਸੇ ਤਰ੍ਹਾਂ, ਪਰ ਤਸਵੀਰਾਂ ਨਾਲ ਦੀ ਨਾਲ ਜੇਕਰ ਦਿਖਾਈਏ ਰਵਿੰਦਰ ਜੀ, ਉਸ ਸਮੇਂ ਜੇ ਤੁਹਾਨੂੰ ਯਾਦ ਹੋਵੇ, ਮੈਂ ਤੁਹਾਨੂੰ ਚਾਹੁੰਦਾ ਤਾਂ ਹੈ ਨਹੀਂ ਵੀ ਮੈਂ ਤੁਹਾਨੂੰ ਫਿਰ ਉਹ ਚੀਜ਼ ਯਾਦ ਕਰਾਵਾਂ।
ਹਾਂਜੀ।
ਜਦੋਂ ਮਹਾਰਾਜ ਦੀ ਪਵਿੱਤਰ ਜਿਹੜੀ ਸਰੂਪ ਨੇ ਜਦੋਂ ਗੁਰਦੁਆਰਾ ਸਾਹਿਬ ਤੋਂ ਜਾਂਦੇ ਨੇ ਤੇ ਵਾਪਸ ਜਦੋਂ ਗੁਰਦੁਆਰਾ ਸਾਹਿਬ ਆਉਂਦੇ ਨੇ, ਕਿਉਂਕਿ ਉਸ ਅਕਾਲ ਪੁਰਖ ਨੇ ਸਾਡੇ ਦੋਨਾਂ ਤੋਂ ਸੇਵਾ ਲਈ ਸੀ।
ਬਿਲਕੁਲ ਜੀ।
ਲਈ ਸੀ ਤੇ ਤੁਸੀਂ ਬੜੇ ਭਾਵੁਕ ਹੋਏ ਸੀ, ਰੋਏ ਬੜੇ ਸੀ ਉਦੋਂ। ਤੇ ਅੱਜ ਜਦੋਂ ਪਿੰਡ ਉੱਜੜ ਗਿਆ, ਦਿਲ ਦੇ ਵਿੱਚ ਦਰਦ ਕਿੰਨਾ ਕੁ ਹੈ, ਤੁਸੀਂ ਦੱਸ ਦਿਓ, ਕਿਉਂਕਿ ਉੱਜੜਾਂ ਦੇ ਮਨ ਦੇ ਵਿੱਚ ਦਰਦ ਤਾਂ ਹੈਗਾ ਹੀ ਹੈ। ਤੁਹਾਨੂੰ ਦੇਖਣ ਦਾ ਕਿੰਨਾ ਕੁ ਦਰਦ ਮਹਿਸੂਸ ਹੋ ਰਿਹਾ?
ਮੈਂ ਕਹਿੰਦਾ ਲੱਗਦਾ ਹੀ ਨਹੀਂ। ਮੈਂ ਤਾਂ ਇਹ ਆ ਵੀ ਬਾਈ ਚਾਂਸ ਜੇ ਕੋਈ ਇੱਕ ਅੱਧਾ ਪਰਿਵਾਰ ਜਿਹੜਾ ਇਸ ਪਿੰਡ ਦੇ ਵਿੱਚ ਰਹਿੰਦਾ ਹੈ, ਉਹ ਕਿੱਦਾਂ ਰਾਤ ਕੱਟਦਾ ਹੋਊਗਾ? ਅਸੀਂ ਅੱਜ ਦੇ ਟਾਈਮ ਦੇ ਵਿੱਚ ਜੇ ਸੋਚਿਆ ਜਾਊਗਾ ਨਾ ਕਿ ਖੇਤਾਂ ਦੇ ਵਿੱਚ ਇੱਕ ਇਕੱਲਾ ਘਰ ਪਿਆ ਵਾ, ਤਾਂ ਉਹਦੇ ਦਿਨੇ ਦਿਨੇ ਘਰੇ ਜਾ ਜਾਂਦੇ, ਉਹਦੇ ਖਬਰਸਾਰ ਲੈਣੇ ਨੂੰ ਜਾਂ ਮਿਲਣੇ ਨੂੰ। ਰਾਤ ਨੂੰ ਕੋਈ ਨਹੀਂ ਜਾਂਦਾ। ਇਹ ਤਾਂ ਵੈਸੇ ਹੀ ਇੱਕ ਤਰ੍ਹਾਂ ਇੱਕ ਜੰਗਲ ਏਰੀਆ ਬਣ ਗਿਆ ਵਾ ਇਹ, ਕਿ ਜਿਹੜਾ ਇੱਕ ਤਾਂ ਪਾਣੀ ਦੇ ਨਾਲ ਇਹਨੂੰ ਖਾਰਾਂ ਪੈ ਚੁੱਕੀਆਂ ਪੂਰੇ ਦੇ ਪੂਰੇ ਪਿੰਡ ਨੂੰ। ਪੂਰੇ ਦੇ ਪੂਰੇ ਪਿੰਡ ਨੂੰ ਖਾਰਾ ਪੈਣ ਤੋਂ ਬਾਅਦ ਹੁਣ ਹਾਲਾਤ ਸਿਰਫ ਇਹ ਆ ਵੀ ਇੱਕ ਇੱਕ ਦੋ ਪਰਿਵਾਰ ਹੈ ਜਿਹੜੇ ਇਹਦੇ ਵਿੱਚ ਰਹਿੰਦੇ ਆ, ਤੇ ਦੋ ਪਰਿਵਾਰ
ਇੱਧਰ ਇਸ ਪਾਸੇ ਆਪਾਂ ਜਾਣਾ ਵੀ ਹੈ। ਹਾਂਜੀ, ਬੋਲੋ, ਬੋਲੋ ਤੁਸੀਂ।
ਤੇ ਦੋ ਪਰਿਵਾਰ ਜਿਹੜੇ ਰਹਿ ਵੀ ਗਏ ਸੀਗੇ, ਉਹਨਾਂ ਨਾਲ ਗੱਲ ਕੀਤੀ ਸੀਗੀ ਧੀਆਂ ਤੋਰਨੇ ਦੀ। ਧੀਆਂ ਤੋਰਨੇ ਤੋਂ ਬਾਅਦ ਉਹਨੇ ਵੀ ਪਿੰਡ ਖਾਲੀ ਕਰਕੇ ਤੁਰ ਜਾਣਾ। ਹੋ ਸਕੇ ਜਿਹੜਾ ਇੱਕ ਦੋ ਪਰਿਵਾਰ ਹੈਗੇ ਆ, ਆਹ ਬਰਸਾਤ ਤੋਂ ਪਹਿਲਾਂ ਪਹਿਲਾਂ ਉਹਨੇ ਆਹ ਪਿੰਡ ਛੱਡ ਜਾਣਾ ਜੀ। ਬਾਕੀ ਤੁਸੀਂ ਆਹ ਦੇਖ ਵੀ ਲਓ ਵੀ ਘਰ ਸ਼ੁਰੂ ਹੋ ਚੁੱਕੇ ਜੀ।
ਮਲਬਾ ਦਿਖਾ ਦਿਓ। ਮਲਬਾ ਦਿਖਾ ਦਿਓ।
ਜਿਹੜਾ ਇਹ ਪੱਟ ਪਟਾਈ ਦਾ ਕੰਮ ਹੈ ਜਿਹੜਾ ਇਹ, ਅਸੀਂ ਇਹ ਪਹਿਲਾਂ ਵੀ ਦੱਸ ਗਏ ਤੇ ਪਰ ਅਸੀਂ ਚਾਹੁੰਦੇ ਤੇ ਮੈਂ ਵੀਡੀਓ ਪਾ ਕੇ ਇੱਕੋ ਰਿਕੁਐਸਟ ਕਰਦਾ ਤਾ ਵੀ ਅਸੀਂ ਇਹ ਉੱਜੜ ਨਹੀਂ ਦੇਣੇ।
ਸਰ, ਹੁਣ ਤਾਂ ਇਹ ਉੱਜੜ ਗਏ।
ਉਸ ਮਾਲਕ ਦੀ ਰਜ਼ਾ ਹੈ, ਹੁਣ ਉਹਦੇ ਬਾਰੇ ਤਾਂ ਕਿਸੇ ਦਾ ਕੋਈ ਜ਼ੋਰ ਨਹੀਂ ਹੈ। ਬਾਕੀ ਸਰਕਾਰਾਂ ਦੇ ਬੇਬਸ ਹੋਇਆ ਵਾ ਇਸ ਪਿੰਡ ਨੂੰ ਸਾਂਭਣਾ।
ਉਹਦੇ ਵੱਸ ਦੀ ਗੱਲ ਨਹੀਂ ਰਹੀ।
ਗੱਲ ਹੈ ਜੀ।
ਤੇ ਤੁਸੀਂ ਕੀਤੀ ਹੈ ਹਰਵਿੰਦਰ ਜੀ, ਇਸ ਪਾਸੇ ਨੂੰ ਦਿਖਾ ਦਈਏ ਆਪਾਂ। ਇਹ ਜੇ ਆਹ ਤਸਵੀਰ ਦੇਖੋ, ਕਿੰਨੀ ਭਿਆਨਕ ਤਸਵੀਰ ਹੈ। ਆਹ ਤਸਵੀਰ ਦੇਖੋ।
ਭਿਆਨਕ ਤਸਵੀਰ ਹੈਗੀ। ਮੈਂ ਕਿਸੇ ਹੋਰ ਪੱਤਰਕਾਰ ਵੀਰ ਨਾਲ ਵੀ ਆਇਆ ਤਾਂ ਜਦੋਂ ਇਹ ਮਕਾਨ ਦੇਖਦੇ ਤੇ ਇੱਕ ਚੀਜ਼ ਤੁਹਾਨੂੰ ਮੈਂ ਦਿਖਾ ਦਵਾਂ, ਤੇ ਉਹ ਮਲਬਾ ਪਿਆ ਜੀ ਇੱਧਰਲੀ ਸਾਈਡ, ਉਹ ਕੋਠੀ ਸੀਗੀ ਜਿਹੜੀ ਕਿ ਮਲਬੇ 'ਚ ਤਬਦੀਲ ਹੋ ਚੁੱਕੀ। ਬਹੁਤ ਵੱਡੀ ਕੋਠੀ ਸੀਗੀ ਉਹ ਪਿੰਡ ਦੀ। ਮੇਰੇ ਹਿਸਾਬ ਦੇ ਨਾਲ ਪਿੰਡ ਦੇ ਵਿੱਚ ਸਭ ਤੋਂ ਵੱਡੀ ਕੋਠੀ ਬਣਾਈ ਹੋਈ ਸੀ ਉਹ, ਜਿਹਦੀ ਇੱਕ ਇੱਟ ਤੱਕ ਨਹੀਂ ਲੱਭੀ।
ਦੇਖੋ, ਜਦੋਂ ਅਕਾਲ ਪੁਰਖ ਦਾ ਭਾਣਾ ਵਰਤਦਾ, ਜਦੋਂ ਜਿਹੜੇ ਕਹਿੰਦੇ ਨੇ ਕੁਦਰਤੀ ਕਹਿਰ ਵਾਪਰਦੇ ਨੇ, ਹੜ੍ਹ ਆਉਂਦੇ ਨੇ, ਉਦੋਂ ਰਾਜੇ ਨੂੰ ਭਿਖਾਰੀ, ਭਿਖਾਰੀ ਨੂੰ ਰਾਜੇ ਬਣਾ ਕੇ ਚਲਾ ਜਾਂਦਾ ਏ ਉਹ ਅਕਾਲ ਪੁਰਖ, ਜਿਹੜਾ ਬੜਾ ਬੇਅੰਤ ਹੁੰਦਾ ਹੈ। ਪਰ ਕਿਤੇ ਨਾ ਕਿਤੇ ਇਹਨਾਂ ਪਿੰਡਾਂ ਦੇ ਲਈ ਕੋਈ ਸਰਕਾਰ ਵੀ ਜਿਹੜੀ ਹੈ ਉਹ ਨਹੀਂ ਬੋੜੀ ਕਿਸੇ ਸਰਕਾਰ ਨੇ ਵੀ, ਕਿਉਂਕਿ 2019 ਦੇ ਵਿੱਚ ਮੈਂ ਇਹ ਗੱਲ ਤਾਂ ਵਾਰ-ਵਾਰ ਕਹਿੰਦਾ ਕਿਉਂਕਿ ਮੈਂ 2019 ਦੇ ਵਿੱਚ ਇਕੱਲਾ ਪਹੁੰਚਿਆ ਸੀ ਇੱਥੇ। ਮੈਂ ਉਹ ਜਿਹੜੀ ਕੋਠੀ ਤੁਸੀਂ ਦੱਸੀ ਨਾ ਮੇਰੀ ਡਿੱਗੀ, ਉਹ ਕੋਠੀ ਦੇ ਉੱਤੇ ਖੜ੍ਹ ਕੇ ਉਹਦੇ ਅੰਦਰ ਜਾ ਕੇ 2023 ਦੇ ਵਿੱਚ ਵੀ ਤੇ 2019 ਦੇ ਵਿੱਚ ਵੀ ਅੰਦਰੋਂ ਵੀਡੀਓ ਬਣਾਈ ਸੀ ਤੇ ਗੁਹਾਰ ਲਗਾਈ ਸੀ, ਸਰਕਾਰ ਨੂੰ ਅਪੀਲ ਕੀਤੀ ਸੀ ਕਿ ਜੇਕਰ ਹਰਨੇਕ ਸਿੰਘ ਦਾ ਘਰ ਬਚਦਾ ਤਾਂ ਬਚਾ ਲਓ। ਤੇ ਗੁਰਨਾਮ ਸਿੰਘ ਦਾ ਘਰ ਉਹ ਤੋਂ ਪਿੱਛੇ ਹੁੰਦਾ ਸੀ।
ਬਿਲਕੁਲ।
ਹਰਨੇਕ ਸਿੰਘ ਦੇ ਘਰ ਨੂੰ ਤਾਂ ਕਹਿੰਦੇ ਸੀ ਚਲੋ ਇਹ ਹੜ੍ਹ ਜੂਗਾ ਪਾਣੀ ਦੇ ਨਾਲ, ਪਰ ਗੁਰਨਾਮ ਸਿੰਘ ਦਾ ਘਰ ਬੜਾ ਪਿੱਛੇ ਸੀ, ਕਹਿੰਦੇ ਵੀ ਇਹਨੂੰ ਤਾਂ ਕੁਝ ਨਹੀਂ ਆਉਂਦਾ। ਪਰ ਉਹ ਤੋਂ ਬਾਅਦ ਗੁਰਨਾਮ ਦਾ ਜਿਹੜਾ ਘਰ ਹੜ੍ਹਿਆ, ਆਹ ਤਸਵੀਰ ਦਿਖਾਓ, ਇਹ ਗੁਰਨਾਮ ਦੇ ਘਰ ਹੜ੍ਹਨ ਤੋਂ ਬਾਅਦ ਆਹ ਮਗਰ ਹੋਰ ਘਰ ਸੀ ਕਿਸੇ ਦਾ, ਇਹ ਵੀ ਅੱਧੇ ਤੋਂ ਜ਼ਿਆਦਾ ਹੜ੍ਹ ਗਿਆ। ਪਰ ਸਮਾਂ ਅਜਿਹਾ ਸੀ ਕੁਝ ਕੋਈ ਕਰ ਨਹੀਂ ਸਕਿਆ ਕੁਝ, ਪਾਣੀ ਬੜਾ ਜਿਹੜਾ ਜ਼ੋਰ ਦਾ ਸੀਗਾ। ਪਰ ਉਸ ਤੋਂ ਆਪਾਂ ਸੇਧ ਕੀ ਲਈ, ਵੱਡੀ ਗੱਲ ਇਹ ਆ ਰਵਿੰਦਰ ਜੀ, ਅੱਜ ਆਪਾਂ ਸੇਧ ਕੀ ਲਈ ਤੁਹਾਡੇ ਤੋਂ ਜਾਣਨਾ ਚਾਹੁੰਦਾ।
ਸੇਧ ਆਪਾਂ ਇੱਦਾਂ ਲਈਏ, ਇੱਕ ਤਾਂ ਜਿੱਦਾਂ ਆਪਣਾ ਜਨਮ ਦਿਨ ਸੀਗਾ ਜੀ, ਅਸੀਂ ਪਹਿਲਾਂ ਜਦੋਂ ਜਨਮ, ਮੈਂ ਤਾਂ ਪਹਿਲਾਂ ਪਹਿਲਾਂ ਕਿਤੇ ਘੁੰਮਣ ਫਿਰਨ ਫਾਲਤੂ ਜਾਂਦਾ ਕਿ ਜਾਣਾ ਤਾਂ ਗੁਰੂ ਘਰ ਜਾਣਾ। ਤੇ ਅੱਜ ਦੇ ਦਿਨ ਦੀ ਇਹੀ ਸੋਚਿਆ ਵਾ ਤਾਂ ਵੀ ਕੋਈ ਚੰਗੀਆਂ ਵੀਡੀਓ ਬਣਾ ਕੇ ਫੇਸਬੁੱਕ ਪੇਜ ਬਣਾਈ ਜਾਵੇ ਵੀ ਜਿਹਦੇ ਨਾਲ ਲੋਕਾਂ ਨੂੰ ਸੇਧ ਮਿਲੇ ਤੇ ਹੋ ਸਕੇ ਪ੍ਰਸ਼ਾਸਨ ਦੇ ਵੀ ਹੱਥ ਖੁੱਲ੍ਹਣ ਵੀ ਇਹਨਾਂ ਵਾਸਤੇ, ਇਹਨਾਂ ਚੀਜ਼ਾਂ ਦੇਖਣ ਦੇ ਲਈ। ਆਪਾਂ ਤਾਂ ਇੱਕ ਇਹੀ ਉਪਰਾਲਾ ਸੀਗਾ ਅੱਜ ਆਪਣੇ ਜਨਮ ਦਿਨ ਦੇ ਦਿਨ ਵੀ ਜਿਹੜੀ ਆਹ ਵੀਡੀਓਗ੍ਰਾਫੀ ਹੈ ਵੀ ਐਦਾਂ ਨਹੀਂ ਅਸੀਂ ਕਰੀਏ ਵੀ ਘੁੰਮਣੇ ਫਾਲਤੂ ਘੁੰਮਣੇ ਫਿਰਨੇ ਨਾਲ ਤੇ ਨਾ ਆਹ ਚੀਜ਼ ਕਰਨਾ ਮੈਂ ਚੰਗਾ ਸਮਝਿਆ ਜੀ।
ਵੀ ਕੁਝ ਇਹਨਾਂ ਦਾ ਭਲਾ ਹੋ ਸਕੇ, ਵੀ ਕੁਝ ਭਲਾ ਹੋ ਸਕੇ ਇਹਨਾਂ ਦਾ।
ਬਿਲਕੁਲ ਬਿਲਕੁਲ ਜੀ।
ਪਰ ਇਹਨਾਂ ਦਾ ਭਲਾ ਹੋਣ ਦਾ ਕੀ ਹੋਣਾ, ਕਿਉਂਕਿ ਸਾਰਾ ਕੁਝ ਤਾਂ ਇਹਦਾ ਉੱਜੜ ਚੁੱਕਾ ਹੈ। ਅਗਲੀ ਗੱਲ ਫੇਰ ਆਪਾਂ ਕਰਦੇ ਹਾਂ, ਕਿਉਂਕਿ ਹੁਣ ਆਪਾਂ ਬਾਬਾ ਜੀ ਨਾਲ ਜਿਹੜੇ ਇੱਥੇ ਮੌਜੂਦ ਨੇ ਉਹਨਾਂ ਨਾਲ ਗੱਲਬਾਤ ਕਰਾਂਗੇ। ਇਸ ਵੀਡੀਓ ਨੂੰ ਇੱਥੇ ਰੋਕਦੇ ਹਾਂ ਆਪਾਂ, ਮੈਂ ਤੇ ਮੇਰਾ ਵੀਰ ਹਰਵਿੰਦਰ ਤੁਹਾਡੇ ਤੋਂ ਲੈਂਦੇ ਹਾਂ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।